ਸ਼ਕਰਪੁਰੀਆ ਮੇਰੇ ਵੀਰੋ ਪਾਉਂਦਾ ਹੋਇਆ ਕਬੱਡੀ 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 ਕਬੱਡੀ। ਜਹਾਂਗੀਰ, ਜਹਾਂਗੀਰ, ਵਾਹ ਓ ਜਹਾਂਗੀਰ। ਇਹ ਹੈ ਕਹਿੰਦੇ ਸ਼ਕਰਪੁਰੀਆ ਜਹਾਂਗੀਰ ਮੇਰੇ ਵੀਰੋ। ਲੈ ਵੀ ਭੈਣੀ ਵਾਲਿਆ, ਚੱਕ ਲੈ ਮਾਈਕ ਤੇ ਕਰਦੇ ਗੱਲ।
ਲਓ ਸਾਹਮਣੇ ਕਬੱਡੀ ਪਾਉਣ ਲਈ ਧਮਤਾਨ ਸਾਹਿਬ ਦੀ ਧਰਤੀ ਦੇ ਆਹ ਮੁੰਡਾ ਕਹਿੰਦੇ ਮੌੜ ਖੁਰਦ ਦੇ ਮੇਲੇ ਦਾ 15,000 ਦਾ ਜੇਤੂ ਬਣਿਆ। ਅੱਜ ਕਹਿੰਦੇ ਸਕੂਟਰੀਆਂ ਤੇ ਅੱਖ ਰੱਖੀ ਫਿਰਦਾ, ਪਰ ਸਾਹਮਣੇ ਆਓ ਜੌਲਾ ਵਾਲਾ, ਜੌਲਾ ਵਾਲਾ, ਉਹ ਗਗਨ, ਗਗਨ ਕਰ ਗਿਆ ਕਮਾਲ, ਕਹਿੰਦੇ ਲਾ ਗਿਆ ਚੋਟੀ ਦਾ ਜਫਾ। ਆਓ ਧੰਨ ਧੰਨ ਹੋ ਗਈ ਹੈ, ਪਰ ਸ਼ਕਰਪੁਰੀਆ ਦੀ ਟੀਮ ਦੇ ਲਈ ਜੌਲਾ ਵਾਲਾ ਗਗਨ ਆਓ ਟਿਕਾਣੇ ਦਾ ਜਫਾ ਲਾ ਕੇ ਸਿਰੇ ਦਾ ਨੰਬਰ ਆਪਣੀ ਟੀਮ ਦੇ ਲਈ ਵਾਧਾ ਕਰਨ ਦੇ ਵਿੱਚ ਕਾਮਯਾਬ ਹੁੰਦਾ ਹੋਇਆ ਹੈ। ਅਗਲੀ ਕਬੱਡੀ ਪਾਉਣ ਦੇ ਲਈ ਆਓ ਗੱਭਰੂ ਕਹਿੰਦੇ ਸੰਦੀਪ ਤਿਆਰ ਬਰ ਤਿਆਰ ਹੈ।
ਲਓ ਸੰਦੀਪ, ਸੰਦੀਪ ਇਸ ਵੇਲੇ ਕਹਿੰਦੇ ਤਿਆਰ ਬਰ ਤਿਆਰ ਹੈ ਮੇਰੇ ਵੀਰੋ। ਪਈ ਹੋਈ ਕਬੱਡੀ, ਜਲਾਲ ਦੀ ਟੀਮ ਦੇ ਤਿੰਨ ਜਾਫੀ ਨੇ। ਆਓ ਟੱਕਰ, ਟੱਕਰ, ਕਬੱਡੀ।
ਲਓ ਟੱਕਰ, ਆਓ ਕਬੱਡੀ ਕਬੱਡੀ ਕਬੱਡੀ।
ਕਬੱਡੀ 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 ਕਬੱਡੀ।
ਇਹ ਹਠੂਰ ਵਾਲਾ ਮੋਨੂ ਹੈ, ਇਹ ਵੀ ਮੌੜ ਖੁਰਦ ਦੇ ਮੇਲੇ ਦਾ 15,000 ਦਾ ਜੇਤੂ ਬਣਿਆ, ਪਰ ਨੰਬਰ ਜਿਹੜਾ ਉਹ ਧਾਵੀ ਦੇ ਖਾਤੇ ਜੁੜਦਾ ਹੋਇਆ ਹੈ।
ਲਓ ਸਿਕੰਦਰ, ਕਿ ਦੁਨੀਆ ਜਿੱਤਣ ਆਇਆ ਸਿਕੰਦਰ, ਲੈ ਕੇ ਭਾਰੀ ਫੋਰਸ, ਜਦ ਵੜਿਆ ਵਿੱਚ ਪੰਜਾਬ ਦੇ ਅੱਗਿਓਂ ਟੱਕਰ ਗਿਆ ਜੱਟ ਪੋਰਸ, ਕਿ ਹਾਰ ਕੇ ਵੀ ਜਿੱਤ ਲਿਆ ਸਿਕੰਦਰ। ਰਾਜੇ ਬਲਿਹਾਰੀ ਨੇ, ਮਰਨੋਂ ਮੂਲ ਨਹੀਂ ਡਰਦੇ
ਜਿਹੜੇ ਅੱਤ ਦੇ ਸ਼ਿਕਾਰੀ ਨੇ, ਜਿਹੜੇ ਸਿਰੇ ਦੇ ਖਿਡਾਰੀ ਨੇ। ਅਗਲੀ ਕਬੱਡੀ ਪਾਉਣ ਦੇ ਲਈ ਸ਼ਕਰਪੁਰੀਆ ਕਹਿੰਦੇ ਜਹਾਂਗੀਰ।
ਇਹ ਆ ਕਹਿੰਦੇ ਜਕੂਬ ਅਲੀ ਦਾ ਪੁੱਤਰ, ਫਰਿਆਦ ਅਲੀ ਦਾ ਭਤੀਜਾ, ਮਲੂਕ ਅਲੀ ਦਾ ਭਤੀਜਾ, ਉੱਡਣੇ ਸੱਪ ਦਾ ਭਤੀਜਾ। ਇਹ ਆ ਕਹਿੰਦੇ ਜਹਾਂਗੀਰ, ਜਹਾਂਗੀਰ, ਵਾਹ ਉਹ ਜਹਾਂਗੀਰ ਜੈਤੋ ਵਾਲਾ ਭਾਊ। ਤੇ ਦੇਵ ਦਾ ਇਸ਼ਾਰਾ ਕੀ ਹੈ? ਵੀ ਪੁਆਇੰਟ।
ਲੰਡੇ ਕੈਂਪ ਵਾਲੇ ਆਪਣੇ ਪ੍ਰੂਫ ਲੈ ਕੇ ਪ੍ਰਬੰਧਕ ਵੀਰਾਂ ਨਾਲ ਜ਼ਰੂਰ ਕਹਿੰਦੇ ਸੰਪਰਕ ਕਰ ਲੈਣਾ। ਲੰਡੇ ਕਹਿੰਦੇ ਬਿੱਟੂ ਵਰਗਿਆਂ ਨੂੰ ਸਾਡੀ ਹੱਥ ਜੋੜ ਕੇ ਬੇਨਤੀ ਹੈ, ਉਹ ਪ੍ਰੂਫ ਲੈ ਕੇ ਕਿਰਪਾ ਕਰਕੇ
ਪਲੀਜ਼ ਆ ਜਿਹੜੇ ਵੀਰ
ਉਹ ਪ੍ਰਬੰਧਕ ਵੀਰਾਂ ਨਾਲ ਜ਼ਰੂਰ ਸੰਪਰਕ ਕਰ ਲੈਣਾ।
ਆ ਜਿਹੜੇ ਵੀਰ ਮੇਨ ਸਟੇਜ ਵਾਲੀ ਸਾਈਡ ਗਰਾਊਂਡ ਦੇ ਆਲੇ ਦੁਆਲੇ ਖੜੇ ਆ, ਪਲੀਜ਼ ਥੋੜਾ ਥੋੜਾ ਪਿੱਛੇ ਨੂੰ ਹੋ ਜਾਓ, ਬੜੀ ਮਿਹਰਬਾਨੀ ਹੋਵੇਗੀ।
ਸਿਕੰਦਰ, ਹੈਲੋ,
ਲਓ ਕਬੱਡੀ ਕਬੱਡੀ। ਇਹ ਆ ਗੱਗੋ ਗੱਗੋ ਜੌਲਾ ਪਿੰਡ ਵਾਲਾ।
ਲਓ ਕਬੱਡੀ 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 ਕਬੱਡੀ, ਜੌਲਾ ਵਾਲਾ ਗਗਨ ਤੇ ਸਿਕੰਦਰ ਜਲਾਲ ਪਿੰਡ ਦਾ। ਆਓ ਕਹਿੰਦੇ ਤੁਹਾਡੇ ਪਿੰਡ ਦਾ ਮਾਣ ਹੈ। ਸਿਕੰਦਰ ਨੂੰ ਕਿਹੜੇ ਕਿਹੜੇ ਪਿਆਰ ਕਰਦੇ ਆ, ਤਾੜੀ ਮਾਰ ਕੇ ਦੱਸੋ।
ਬੱਲੇ ਕੈਨੇਡਾ ਵੱਲੋਂ ਹਰ ਇੱਕ ਨੰਬਰ ਸਿਕੰਦਰ ਦਾ।
500 ਦਾ ਬੱਲਾ ਕੈਨੇਡਾ।
ਲਓ ਸੰਦੀਪ ਕਬੱਡੀ ਪਾਉਣ ਦੇ ਲਈ ਸ਼ਕਰਪੁਰ ਦੀ ਟੀਮ ਵੱਲੋਂ ਵਧਿਆ ਹੋਇਆ, ਪਰ ਇੱਕ ਪਾਸੇ ਆਹ ਮੁੰਡਾ ਅੱਜ ਦੀ ਤਰੀਕ ਦਾ ਚੋਟੀ ਦਾ ਜਾਫੀ ਹਠੂਰ ਵਾਲਾ ਮੋਨੋ, ਉਹ ਹਠੂਰ ਵਾਲਾ ਮੋਨੋ ਤੇ ਸੰਦੀਪ, ਟੱਕਰ ਸਿਰੇ ਦੀ। ਨੰਬਰ ਜਿਹੜਾ ਧਾਵੀ ਦੇ ਖਾਤੇ, ਸ਼ਕਰਪੁਰ ਦੀ ਟੀਮ ਦੇ ਖਾਤੇ, 1 ਲੱਖਾਂ ਦੇ ਅੰਕ ਦੇ ਵਾਧੇ ਉਹ ਸੰਦੀਪ ਕਰ ਗਿਆ। ਅਗਲੀ ਕਬੱਡੀ ਪਾਉਣ ਦੇ ਲਈ ਧਮਤਾਨ ਸਾਹਿਬ ਦੀ ਧਰਤੀ ਹੈ।
ਲਓ ਧਮਤਾਨ ਸਾਹਿਬ ਵਾਲਾ, ਉਧਰ ਸਾਡਾ ਵੀਰ ਲੱਭੀ ਡਬਈ, ਉਹਦੇ ਵੱਲੋਂ ਸਿਕੰਦਰ ਦੀਆਂ ਤਿੰਨ ਕਬੱਡੀਆਂ 1000 ਰੁਪਏ ਦੀਆਂ ਹੋਣਗੀਆਂ। ਬੱਲੇ ਕੈਨੇਡਾ ਵੱਲੋਂ ਹਰ ਇੱਕ ਨੰਬਰ ਸਿਕੰਦਰ ਦਾ 500 ਦਾ। ਲਓ ਗੱਗੋ, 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 ਇਹ ਹੈ ਜੌਹਲਾਂ ਪਿੰਡ ਵਾਲਾ ਗੱਗੋ। ਉਧਰ ਸਾਡੇ ਵੀਰ ਲਵ ਜਲਾਲ ਦੇ ਲਈ ਵੱਡੇ ਮਾਣ ਸਨਮਾਨ। ਲੈ ਵੀ ਨੀਟ ਹੈ, ਬਲਵੀਰ ਵੀ ਬੈਠਾ ਹੋਣਾ ਸਾਈਪ੍ਰਸ, ਦੇਖਦਾ ਹੋਣਾ ਵੀ ਮੇਲਾ ਪਿੰਡ ਦਾ, ਟੱਕਰ ਸਿਰੇ ਦੀ, ਜਹਾਂਗੀਰ ਦੀ ਕਬੱਡੀ। ਲੈ ਵੀ ਗੁਰਮੀਤ ਕਰ
ਲਓ ਜਹਾਂਗੀਰ ਦੀ ਕਬੱਡੀ, ਕਬੱਡੀ, ਕਬੱਡੀ। ਤੇ ਇੱਕ ਪਾਸੇ ਕਿੰਦਾ ਜਲਾਲ ਪਿੰਡ ਦਾ, ਆਓ ਟਰਾਈ ਕਰਦਾ ਤੇ ਨੰਬਰ ਜਿਹੜਾ ਹੈ ਉਹ ਧਾਵੀ ਦੇ ਖਾਤੇ ਜੁੜਦਾ ਹੈ। ਸੈਕੰਡ ਸੈਮੀ ਦੀਆਂ ਟੀਮਾਂ ਮਹਿਮਾ ਸਬਾਈ।
ਲਓ ਰੇਡ ਫੇਰ ਇਸ ਵੇਲੇ ਨੌਜਵਾਨ ਪਾਉਣ ਦੇ ਲਈ ਵਧਿਆ ਹੋਇਆ ਹੈ।
ਲਓ ਅਸੀਸ ਕਹਿੰਦੇ ਧਮਤਾਨ ਸਾਹਿਬ ਵਾਲਾ ਮੁੰਡਾ ਅਗਲੀ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਵਧਾ ਹੈ। ਗਗਨ ਤਿਆਰ ਹੈ ਔਰ ਰਫੀ ਵਰਗੇ, ਔਰ ਮੁੰਡੇ ਕਹਿੰਦੇ ਗੋਗੋ ਵਰਗੇ, ਔਰ ਸ਼ਕਰਪੁਰ ਦੀ ਟੀਮ ਹੈ ਜ਼ਿਲ੍ਹੇ ਜਲੰਧਰ ਤੋਂ ਪੁੱਜੀ ਹੋਈ ਹੈ। ਆ ਕਹਿੰਦੇ ਜੌਲਾਂ ਵਾਲਾ ਗਗਨ ਪੁੱਜੀ ਹੋਈ ਹੈ। ਆ ਕਹਿੰਦੇ ਜੌਲਾਂ ਵਾਲਾ ਗਗਨ ਟਰਾਈ ਕਰਦਾ ਤੇ ਨੰਬਰ ਜਿਹੜਾ ਹੈ ਉਹ ਰੇਡਰ ਦੇ ਖਾਤੇ ਜੁੜਦਾ ਹੋਇਆ ਹੈ।
ਉਧਰ ਗੁਰਤੇਜ ਇਟਲੀ ਤੇ ਨਾਲ ਅਰਸ਼ ਇਟਲੀ, ਸਿਕੰਦਰ ਦੀਆਂ ਤਿੰਨ ਰੇਡਾਂ ਦੇ 1000 ਰੁਪਈਆ ਹੋਵੇਗਾ। ਲਓ ਪਈ ਹੋਈ ਕਬੱਡੀ। ਲੈ ਵੀ ਵੀਰ, ਮੇਲਾ ਨਾ ਯਾਰ ਖਰਾਬ ਕਰੋ। ਸਵੇਰ ਤੋਂ ਲੈ ਕੇ ਕਿਸੇ ਨੂੰ ਬਦਾਮ ਤੇ ਕਿਸੇ ਨੂੰ ਘਿਓ, ਜਦੋਂ ਐਂਡ ਤੇ ਆ ਕੇ ਤੁਸੀਂ ਐਂ ਕਰਦੇ ਆ ਨਾ ਭਾਊ, ਫਿਰ ਮਨ ਖਰਾਬ ਹੁੰਦਾ ਹੈ। ਬੰਦਾ ਕਹਿੰਦਾ ਛੱਡ ਯਾਰ, ਗਾਂਹ ਨੂੰ ਇਹ ਵੇਟ ਹੀ ਨਹੀਂ ਕਰਾਉਣੇ। ਫਿਰ ਆਹ ਗੱਲ ਹੋ ਜਾਂਦੀ ਹੈ। ਹੁਣ ਬਾਈ ਦੀ ਇੰਨੀ ਕੁ ਸਪੋਰਟ ਹੈ ਨਵੇਂ ਮੁੰਡਿਆਂ ਨੂੰ, ਪਰ ਜੇ ਬਾਈ ਦਾ ਮਨ ਦੁਖੀ ਕਰਨਾ ਤੇ ਫਿਰ ਵਧੀਆ ਗੱਲ ਨਹੀਂ। ਇਹ ਗੱਲ ਧਿਆਨ ਦੇ ਵਿੱਚ। ਬੱਲੇ ਕੈਨੇਡਾ ਵੱਲੋਂ ਸਿਕੰਦਰ ਦਾ ਹਰ ਇੱਕ ਨੰਬਰ।
500 ਦੀ ਸਿਕੰਦਰ ਦੀ ਰੇਡ, ਉਹ ਕਬੱਡੀ ਪੈਂਦੀ ਹੈ ਕਹਿੰਦੇ ਜਲਾਲ ਪਿੰਡ ਦਾ ਕਹਿੰਦੇ ਸਿਕੰਦਰ। ਆਹ ਵਜਨੀ ਕਬੱਡੀ ਦਾ ਸਟਾਰ, ਆਹ ਮੁੰਡਾ ਵੀ ਅੱਜ ਕੱਲ੍ਹ ਮੇਲਿਆਂ ਤੇ ਛਾਇਆ ਹੋਇਆ, ਪਰ ਸਾਹਮਣੇ ਸ਼ਕਰਪੁਰੀ ਹੈ, ਉਹ ਰਫੀ ਦੇ ਨਾਲ ਟੱਕਰ, ਦੋ ਭਲਵਾਨ ਭਿੜਦੇ, ਪਰ ਨੰਬਰ ਜਿਹੜਾ ਹੈ ਰੇਡਰ ਦੇ ਖਾਤੇ। ਕਿ ਚੱਕੀ ਦੀਆਂ ਪੋੜਾਂ ਵਾਂਗੂ ਚੌੜੀਆਂ ਨੇ ਛਾਤੀਆਂ, ਗੂੰਜਦਾ ਮੈਦਾਨ ਜਦੋਂ ਮਾਰਦੇ ਆ ਥਾਪੀਆਂ, ਕਰਕੇ ਦਿਖਾਉਂਦੇ ਗੱਲਾਂ ਕਰਦੇ ਨਹੀਂ ਵੱਡੀਆਂ, ਤਾਂ ਜਾ ਕੇ ਖਾੜਿਆਂ 'ਚ ਪੈਂਦੀਆਂ ਕਬੱਡੀਆਂ।
ਤਾਂ ਜਾ ਕੇ ਖਾੜਿਆਂ 'ਚ ਪੈਂਦੀਆਂ ਕਬੱਡੀਆਂ। ਰਣੀਆਂ ਦਿੜਬੇ ਵਾਲਾ ਪੁੱਜਾ ਹੋਇਆ ਹੈ।
ਲੈ ਵੀ ਰਣੀਆਂ ਉਹਦੇ ਸਾਰੀ ਦੇ ਵਿੱਚ ਇਕੱਠੇ ਹੋਏ ਸੀ ਤੇ ਰਣੀਏ ਨੇ ਉਹਦੇ ਵੀ ਆਖਿਆ ਵੀ 19 ਤੇ 20 ਨੂੰ ਜਲਾਲ, 19 ਤੇ 20 ਨੂੰ ਜਲਾਲ, ਆਓ ਜਹਾਂਗੀਰ। ਪਰ ਦੇਵ ਦਿਆਲਪੁਰਾ ਜੀ ਇਸ ਵੇਲੇ ਇਸ਼ਾਰਾ ਕਰ ਰਹੇ ਨੇ। ਵੀਰ ਮੋਹਣਾ ਪਟਾਲ ਪੁੱਜਿਆ ਹੋਇਆ ਹੈ ਔਰ ਜੀਵਨ ਪੁੱਜਿਆ ਹੋਇਆ ਹੈ। ਕੱਲ ਨੂੰ ਜੀਵਨ ਨੂੰ ਕਹਿੰਦੇ ਸਕਾਰਪੀਓ ਐਨ ਮਿਲਣੀ ਹੈ, ਸਕਾਰਪੀਓ ਐਨ ਮਿਲਣੀ ਹੈ। ਔਰ ਰੇਡ ਤੇ ਇਸ਼ਾਰਾ ਦੇਵ ਦਿਆਲਪੁਰੀਏ ਦਾ ਹੈ। ਲੈ ਵੀ ਅਰਸ਼, ਇਧਰ ਵੀਰ ਕਹਿੰਦੇ ਵੀ
ਗੱਲ ਗੱਲ ਤੇ ਰੌਲਾ ਨਾ ਪਾਓ।
ਹਾਂ ਯਾਰ, ਗੱਲ ਗੱਲ ਤੇ ਰੌਲਾ, ਗੱਲ ਗੱਲ ਤੇ ਰੌਲਾ।
ਗੱਲ ਕੀ ਆ?
ਗੱਲ ਕੀ ਆ? ਗੱਲ ਕੀ ਆ? ਜਲਾਲ ਸਾਹਿਬ, ਗੱਲ ਕੀ ਹੈ? ਗੱਲ ਸਕੂਟਰੀ ਦੀ ਹੈ। ਇਲੈਕਟ੍ਰੋਨਿਕ ਸਕੂਟਰੀਆਂ, ਬਾਦਲ ਸਮਾਧ ਵੀ ਪੁੱਜਿਆ ਹੋਇਆ ਹੈ।
ਨੰਬਰ ਜਿਹੜਾ ਜਾਫੀਆਂ ਦਾ ਦੇਵ ਜੀ।
ਉਹ ਭਰਾਵਾ, ਕਿਉਂ ਰੌਲਾ ਪਾਉਂਦੇ ਆ ਯਾਰ ਇੱਕ ਇੱਕ ਨੰਬਰ ਤੇ? ਕਿਉਂ ਕਿਉਂ ਰੌਲਾ ਪਾਉਂਦੇ ਆ? ਪਲੀਜ਼।
ਬਾਹਰਲੀ ਸਾਈਡ ਜਿਹੜੇ ਸਾਡੇ ਅੰਪਾਇਰ ਵੀਰ ਹੈ, ਉਹ ਹੋਲਡ ਨੰਬਰ ਚੈੱਕ ਕਰ ਲਿਓ ਜੀ।
ਰਣੀਆਂ ਜੀ, ਆਹ ਗੱਲ ਤੋਂ ਵਜਨੀ ਕਬੱਡੀ ਹੋਣੋਂ ਹਟ ਗਈ ਪਿੰਡਾਂ ਦੇ ਵਿੱਚ। ਜਦੋਂ ਐਂ ਖਰਾਬ ਕਰਦੇ ਆ ਨਾ ਇਹ, ਤੇ ਫੇਰ ਕਮੇਟੀਆਂ ਅੱਕ ਜਾਂਦੀਆਂ। ਸਵੇਰ ਤੋਂ ਕਿਸੇ ਨੂੰ ਬਦਾਮ, ਕਿਸੇ ਨੂੰ ਘਿਓ, ਜਦੋਂ ਐਂਡ ਤੇ ਆ ਕੇ ਤੁਸੀਂ ਆਹ ਕੁਝ ਕਰਦੇ ਆ, ਫਿਰ ਕਮੇਟੀ ਦਾ ਮਨ ਤੇ ਆਪੇ ਮੱਲੋ ਮੱਲੀ ਦੁਖੀ ਹੁੰਦਾ ਵੀ ਯਾਰ ਅਸੀਂ ਇਹਨਾਂ ਦਾ ਇੰਨਾ ਕਰਦੇ ਆ ਤੇ ਇਹ ਪਤੰਦਰ ਸਾਡੀ ਕਦਰ ਨਹੀਂ ਕਰਦੇ। ਪਲੀਜ਼ ਇਹ ਗੱਲ ਨੂੰ ਧਿਆਨ ਦੇ ਵਿੱਚ ਰੱਖਿਆ ਕਰੋ।
ਲਓ ਸਾਹਮਣੇ ਕਬੱਡੀ, ਸੰਦੀਪ ਕਹਿੰਦੇ ਹਮੀਰਗੜ੍ਹੀਆ ਕਬੱਡੀ ਪਾਉਣ ਦੇ ਲਈ ਵਾਧਾ ਹੈ। ਐਨ ਕਹਿੰਦੇ ਸਿਕੰਦਰ ਜਲਾਲ ਦਾ ਹਰ ਇੱਕ ਨੰਬਰ ਵਾਲਾ ਕੈਨੇਡਾ ਵੱਲੋਂ 500 ਦੇ ਨਾਲ ਮਾਨ ਸਨਮਾਨ ਹੋਣਗੇ। ਪਰ ਇੱਕ ਪਾਸੇ ਆ ਮੁੰਡਾ ਹਠੂਰ ਪਿੰਡ ਵਾਲਾ, ਏਕਮ ਦੇ ਪਿੰਡ ਦਾ, ਨਾਨਕ ਦੇ ਪਿੰਡ ਦਾ, ਨਿਰਭੈ ਦੇ ਪਿੰਡ ਦਾ, ਉਹ ਮੁੰਡਾ ਟਰਾਈ ਕਰਦਾ ਤੇ ਨੰਬਰ ਸੰਦੀਪ ਹਮੀਰਗੜ੍ਹ ਦੀ ਧਰਤੀ ਦੇ, ਉਹ ਸ਼ਕਰਪੁਰ ਦੀ ਟੀਮ ਦੇ ਲਈ ਇੱਕ ਤਕੜਾ ਨੰਬਰ ਜੋੜਨ ਦੇ ਵਿੱਚ ਕਾਮਯਾਬ ਹੁੰਦਾ ਹੋਇਆ ਹੈ। ਅਗਲੀ ਕਬੱਡੀ ਧਮਤਾਨ ਸਾਹਿਬ ਦੀ ਧਰਤੀ ਦੇ ਮੁੰਡਾ ਅਸੀਸ ਇਸ ਵਕਤ ਕਬੱਡੀ ਪਾਉਣ ਦੇ ਲਈ ਹੰਦਿਆਂ ਤੇ ਖੜਾ ਹੈ, ਐਨ ਪ੍ਰਮਾਤਮਾ ਨੂੰ ਯਾਦ ਕਰਦਾ ਹੋਇਆ। ਲਾਓ ਚੈਨ ਸ਼ਕਰਪੁਰੀਓ, ਚੱਲ ਵੀ ਅਸੀਸ ਸਿਆਂ, ਪਾ ਵੀ ਰੇਡ ਗੱਭਰੂਆ।
ਪਲੀਜ਼। ਪਾ ਵੀ ਸਿਕੰਦਰਾ ਕਬੱਡੀ। ਲਓ ਸਿਕੰਦਰ, ਇਹ ਹੈ ਜਲਾਲ ਦਾ ਸਿਕੰਦਰ ਮੇਰੇ ਵੀਰੋ। ਰੇਡ ਖੇਡ ਦੇ ਮੈਦਾਨ ਦੇ ਵਿੱਚ ਪਾ ਰਿਹਾ ਹੈ ਕਿ ਤੇਰੇ ਝੰਗ ਸਿਆਲਾਂ ਨੂੰ ਮੇਰਾ ਸੋਹਣਾ ਪਿੰਡ ਜਲਾਲ ਕੁੜੇ, ਨੀ ਤੇਰੇ ਝੰਗ ਸਿਆਲਾਂ ਨੂੰ ਮੇਰਾ ਸੋਹਣਾ ਪਿੰਡ ਜਲਾਲ ਕੁੜੇ। ਆਓ ਗੱਗੋ, ਗੱਗੋ ਤੇ ਸਿਕੰਦਰ, ਗੱਗੋ ਤੇ ਸਿਕੰਦਰ। ਵਾਹ ਓ ਸਿਕੰਦਰਾ, ਵਾਹ ਓ ਸਿਕੰਦਰਾ।
ਹੈਲੋ, ਬਾਹਰੋਂ ਕੋਈ ਵੀ ਨਾ ਆਵੇ, ਚਾਹੇ ਕੋਈ ਵੀ ਆ ਯਾਰ, ਬਾਹਰ ਹੋਵੋ ਮੇਰਾ ਭਰਾ ਬਣ ਕੇ। ਕੋਈ ਵੀ ਬੰਦਾ, ਕੋਈ ਵੀ ਵਿੱਚ ਗਰਾਊਂਡ ਦੇ ਆ ਕੇ ਐਵੇਂ ਸ਼ਾਬਾਸ਼ੀ ਨਹੀਂ ਦੇਊਗਾ।
ਮੈਚ ਚੱਲੀ ਜਾਂਦਾ, ਚੱਲੀ ਜਾਣ ਦਿਓ। ਜਿੰਦਰਾ, ਤੁਸੀਂ ਵੀ ਤੁਰ ਫਿਰ ਕੇ, ਇੱਕ ਕਮੈਂਟਰੀ ਵਾਲਾ ਯਾਰ ਉਧਰ ਆਓ ਮੇਰਾ ਭਰਾ ਬਣ ਕੇ।
ਹਾਂ ਗੁਰਮੀਤ, ਉਧਰਲੀ ਸਾਈਡ ਚਲਾ ਜਾ ਮੇਰਾ ਵੀਰ।
ਕੋਲੀਏ ਵਾਲਾ, ਤੇਰਾ ਤਾਂ ਮੈਨੂੰ ਪਤਾ ਨਹੀਂ ਲੱਗਦਾ ਖੜਾ ਕਿੱਥੇ ਆ ਤੂੰ।
ਹਾਂ ਵੀ ਇਧਰਲੀ ਸਾਈਡ ਖੜਾ ਜੀ। ਆਓ ਰੇਡ ਪੈ ਗਈ।
ਕਬੱਡੀ ਦੀ ਗੱਲ ਕਰੋ, ਕਬੱਡੀ ਦੀ ਗੱਲ ਕਰੋ ਮੇਰਾ ਭਰਾ।
ਠੀਕ ਹੈ ਜੀ। ਲਓ ਸਾਹਮਣੇ ਇਸ ਵੇਲੇ ਰੇਡ ਸੰਦੀਪ ਦੀ। ਸੰਦੀਪ ਇਹ ਹੈ ਹਮੀਰਗੜ੍ਹ ਵਾਲਾ ਸੰਦੀਪ ਮੇਰੇ ਵੀਰੋ। ਪਰ ਦੇਵ ਦਿਆਲਪੁਰਾ ਜੀ ਕੀ ਇਸ਼ਾਰਾ ਕਰਦੇ ਨੇ ਵੀ ਪੁਆਇੰਟ ਧਾਵੀ ਦੇ ਖਾਤੇ ਦੇ ਵਿੱਚ ਜਾ ਜੁੜਿਆ ਹੈ ਕਿ ਧਾਵੀ ਕਹਿੰਦਾ ਉੱਡ ਉੱਡ ਪਾਉਂਗਾ ਦੀਆਂ ਹਿੱਕਾਂ ਲੱਤਾਂ ਬਾਹਾਂ ਵਿੱਚ। ਹਾਂਜੀ, ਟਾਈਮ ਓਕੇ ਓਕੇ। ਕਬੱਡੀ ਦੁਬਾਰਾ ਪਵੇਗੀ।
ਕੋਲੀਆ ਇਧਰਲੇ ਪਾਸੇ ਆ।
ਕਬੱਡੀ ਦੁਬਾਰਾ ਪਵੇਗੀ। ਜਦੋਂ ਇਕੱਠ ਜਾ ਹੋ ਜਾਂਦਾ ਨਾ, ਫਿਰ ਵਾਕਈ ਬੰਦਾ ਉਲਝ ਜਾਂਦਾ ਮੱਲੋ ਮੱਲੀ। ਲਓ ਰੇਡ ਸੰਦੀਪ ਦੀ ਤੇ ਗੁਰਮੀਤ ਕਰਦੇ ਗੱਲ।
ਲਓ ਸੰਦੀਪ ਕਹਿੰਦੇ ਹਮੀਰਗੜ੍ਹ ਵਾਲਾ ਮੁੰਡਾ ਅਗਲੀ ਕਬੱਡੀ ਪਾਉਣ ਦੇ ਲਈ ਗਵਾਂਢ ਪਿੰਡ ਦਾ ਆ, ਹਠੂਰ ਪਿੰਡ ਵਾਲਾ ਹੈ। ਇਹ ਮੋਨੂ ਹੈ, ਉਹ ਮੋਨੂ ਤੇ ਸੰਦੀਪ ਦੀ ਟੱਕਰ।
ਕਬੱਡੀ,
ਸਵਾਦ ਕਬੱਡੀ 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 ਸੰਦੀਪ, ਉਹ ਸੰਦੀਪ, ਸੰਦੀਪ।
ਵਾਹ ਓ ਸੰਦੀਪ, ਵਾਹ ਓ ਸੰਦੀਪ, ਇਹ ਆ ਹਮੀਰਗੜੀਆ ਸੰਦੀਪ। ਸੈਕੰਡ ਸੈਮੀ ਦੀਆਂ ਟੀਮਾਂ ਵੀ ਜਲਦੀ ਆਓ ਜੀ। ਸੈਕੰਡ ਸੈਮੀ ਦੀਆਂ ਟੀਮਾਂ ਜਲਦੀ ਦੇ ਨਾਲ ਗਰਾਊਂਡ ਦੇ ਵਿੱਚ ਆਉਣਗੀਆਂ। ਸੈਕੰਡ ਸੈਮੀ ਦੀਆਂ ਟੀਮਾਂ। ਲੈ ਵੀ ਗੁਰਮੀਤ ਖਾਨ ਨੂੰ ਪੁੱਛ ਕੇ ਬੋਲਦੇ ਵੀ ਸੈਕੰਡ ਸੈਮੀ ਕਿਹੜੀਆਂ ਟੀਮਾਂ ਦਾ ਮੈਚ ਆ।
ਆਪਾਂ ਪਵਾਓ ਜੀ ਰੇਡ ਕਿਰਪਾ ਕਰਕੇ।
ਉਹ ਭਰਾਵਾ ਇੱਧਰ ਪਿੱਛੇ ਆ ਜਾ ਪੁਆਇੰਟਾਂ ਵਾਲਿਆ ਤੂੰ ਵੀ। ਗਰਾਊਂਡ ਬਿਲਕੁਲ ਕਲੀਅਰ ਹੋਵੇਗੀ। ਅਸੀਂ ਵੀ ਕਮੈਂਟਰੀ ਗਰਾਊਂਡ ਤੋਂ ਬਾਹਰ ਖੜ ਕੇ ਕਰ ਰਹੇ ਹਾਂ, ਇਸੇ ਕਰਕੇ ਵੀ ਕੋਈ ਰੌਲਾ ਨਾ ਪਵੇ।
ਹੋਲਡ ਵਾਲਾ ਨੰਬਰ ਜੀ, ਰੈਫਰੀ ਡਿਸੀਜਨ ਆ। ਲੱਭੀ ਦੁਬਈ ਦਾ ਵਿਸ਼ੇਸ਼ ਤੌਰ ਤੇ ਲਈ ਖੇਡ ਮੈਦਾਨ ਦੇ ਵਿੱਚ ਵਾਧਾ ਹੋਇਆ। ਧਰਤੀ ਮਾਂ ਨੂੰ ਯਾਦ ਕਰੇ, ਆਓ ਸਾਹਮਣੇ ਉਸ ਪਰਮਾਤਮਾ ਨੂੰ ਯਾਦ ਕਰੇ, ਧਰਤੀ ਮਾਂ ਨੂੰ ਸਲਾਮ ਕਰਕੇ ਕਬੱਡੀ ਪਾਈ ਹੈ, ਪਰ ਸਾਹਮਣੇ ਵਾਹਾਂ ਖਿਲਾਰ ਦਿੱਤੀ ਹੈ। ਆਓ ਤਿੰਨ ਜਾਫੀ ਸ਼ਕਰਪੁਰ ਦੀ ਧਰਤੀ ਦੇ ਮੁੰਡੇ ਰਫੀ ਵਰਗੇ, ਉਹ ਗਗਨ ਵਰਗੇ, ਐਨ ਕਹਿੰਦੇ ਤਿਆਰ ਬਰ ਤਿਆਰ ਹੈ। ਵੱਡੀ ਟੀਮ ਬਣੀ ਹੋਈ ਹੈ। ਆ ਹੈ ਕਹਿੰਦੇ ਜੌਲਾਂ ਦੀ ਧਰਤੀ ਦੇ ਗਗਨ ਤੇ ਉਹ ਸੀਤ ਦੀ ਟੱਕਰ, ਟੱਕਰ ਸਿਰੇ ਦੀ, ਟੱਕਰ ਸਿਰੇ ਦੀ। ਜੌਲਾਂ ਵਾਲਾ ਗਗਨ ਟਰਾਈ ਕਰਦਾ ਤੇ ਨੰਬਰ।
ਗਗਨ ਤੇ ਨੌਜਵਾਨ ਧਮਤਾਨ ਸਾਹਿਬ ਵਾਲਾ ਇਸ ਵੇਲੇ ਤਗੜਾ ਨੰਬਰ ਆਪਣੀ ਟੀਮ ਦੇ ਹਿੱਸੇ ਜੋੜਦਾ ਹੋਇਆ ਹੈ। ਜਹਾਂਗੀਰ ਸ਼ਕਰਪੁਰੀਆ ਕਹਿੰਦੇ ਕਬੱਡੀ ਪਾ ਰਿਹਾ ਮੇਰੇ ਵੀਰੋ, ਕਿ ਪੈਂਦੀਆਂ ਕਬੱਡੀਆਂ ਨੇ ਚੜ੍ਹ ਚੜ੍ਹ ਕੇ ਦੇਖਦਾ ਜਮਾਨਾ ਯਾਰੋ, ਖੜ ਖੜ ਕੇ ਪੈਂਦੀਆਂ ਕਬੱਡੀਆਂ ਨੇ ਆਓ ਚੜ੍ਹ ਚੜ੍ਹ ਕੇ। ਹਠੂਰ ਵਾਲਾ, ਹਠੂਰ ਵਾਲਾ, ਹਠੂਰ ਵਾਲਾ, ਹਠੂਰ ਵਾਲਾ, ਮੈਨੂੰ ਲੱਗਦਾ ਵੀ ਕਰ ਗਿਆ ਗੱਡਾ ਡਈਆਂ ਤੇ, ਕਰ ਗਿਆ ਗੱਡਾ ਡਈਆਂ ਤੇ, ਹਠੂਰ ਵਾਲਾ ਕਰ ਗਿਆ ਗੱਡਾ ਡਈਆਂ ਤੇ।
ਹਠੂਰ ਵਾਲਾ ਮੋਨੂ ਦਾ ਜੱਫਾ ਕਿਵੇਂ ਲੱਗਿਆ ਜਲਾਲ ਵਾਲਿਓ, ਤਾੜੀ ਮਾਰ ਕੇ ਦੱਸਿਓ।
ਮੈਚ
ਇਹ ਮੋਨੂ ਆ ਹਠੂਰ ਵਾਲਾ ਚੋਟੀ ਦਾ ਜੱਫਾ ਲਾ ਗਿਆ।
ਮੈਚ ਜਿਹੜਾ ਸਮਾਪਤ ਹੈ। ਨੰਬਰ ਬੋਲ ਦਿਓ ਜੀ ਘੋਲੀਆ ਸਾਹਿਬ, ਨੰਬਰ ਬੋਲ ਦਿਓ ਜੀ ਨੇੜੇ ਹੋ ਕੇ ਸੈਮੀਫਾਈਨਲ ਮੈਚ ਦੇ। ਲੰਡੇ ਦੀ ਟੀਮ ਵੀਰ ਜੀ ਆ ਗਈ।
ਇਧਰ ਜਸਪ੍ਰੀਤ ਵੱਲੋਂ ਸਿਕੰਦਰ ਜਲਾਲ ਦੇ ਲਈ 500 ਦੇ ਵੱਡੇ ਮਾਨ ਸਨਮਾਨ। ਜਿਗਰੀ ਯਾਰ ਵੱਲੋਂ ਲੈ ਵੀ ਵੀਰੇ ਪੈਸੇ ਤੂੰ ਆਪ ਹੀ ਪੁੱਛਦੇ ਕਰਦੀ।
ਨੰਬਰ ਬੋਲੋ ਜੀ ਨੇੜੇ ਹੋ ਕੇ।
ਹਾਂ, ਨੰਬਰ ਲੈ ਵੀ ਪੁਆਇੰਟਾਂ ਵਾਲਿਆ 10 ਵੀ ਕਿੰਨੇ ਕਿੰਨੇ ਪੁਆਇੰਟ ਰਹੇ ਦੋਨੋਂ ਟੀਮਾਂ ਦੇ। 8 ਪੁਆਇੰਟ ਰਹੇ ਨੇ, 8.5 ਪੁਆਇੰਟ ਰਹੇ ਨੇ ਸ਼ਕਰਪੁਰ ਦੇ ਤੇ 11 ਪੁਆਇੰਟ ਰਹੇ ਨੇ ਜਲਾਲ ਦੇ। ਜਲਾਲ ਜਿੱਤ ਗਈ, ਜਲਾਲ ਜਿੱਤ ਗਈ, ਜਲਾਲ ਜਿੱਤ ਗਈ।